ਅਸਲਾਮ ਵਾਲੇਕਮ ਵੀਰੋ ਕੀ ਹਾਲ ਚਾਲ ਹੈ ਜੀ ਦਿਲ ਦੇ ਪਿਆਰਿਓ ਮੈਂ ਤੁਹਾਡਾ ਆਪਣਾ ਮਲਕ ਵਸੀਮ ਤੇ ਜੁੜ ਗਿਆ ਤੁਹਾਡੇ ਨਾਲ ਵੀਰੋ ਸੰਤ ਮਸਕੀਨ ਜੀ ਦੀ ਅੱਜ ਅਸੀਂ ਕਥਾ ਸੁਣਾਵਾਂਗੇ ਕਿ ਜਿਹੜੇ ਗੁਨਾਹ ਅਸੀਂ ਕਰਨੇ ਆ ਸਾਡੇ ਗੁਨਾਹ ਕਿਸ ਤਰ੍ਹਾਂ ਤੁਲ ਸਕਣਗੇ ਸਾਡੇ ਗੁਨਾਹ ਕਿਸ ਤਰ੍ਹਾਂ ਮਾਫ ਹੋਣਗੇ ਅੱਜ ਦੀ ਕਥਾ ਦੇ ਵਿੱਚ ਸੀ ਇਸ ਦੇ ਬਾਰੇ ਜਾਣਾਂਗੇ ਸੋ ਚੱਲ ਗਈ ਵੀਡੀਓ ਦੇਖਣੇ ਇਸ ਦੇ ਬਾਰੇ ਜਾਣਦੇ ਹੁਣ ਆਪ ਦੀ ਗਿਆਤ ਲਈ ਅਰਜ਼ ਕਰਾਂ ਭਾਰਤ ਦੇ ਪ੍ਰਾਚੀਨ ઋਸ਼ੀ ਅਨੇ ਜਿਨ੍ਹਾਂ ਦਾ ਮਨ ਚੁੱਪ ਕਰ ਗਿਆ ਮੌਨੀ ਹੋ ਗਏ ਜਿਨ੍ਹਾਂ ਦਾ ਮਨ ਚੁੱਪ ਕਰ ਜਾਏ ਮੌਨੀ ਉਹਨਾਂ ਨੂੰ ਆਖਿਆ ਗਿਆ ਜੋ ਜ਼ਬਾਨ ਕਰਕੇ ਨਹੀਂ ਬੋਲਦੇ ਅੱਜ ਕੱਲ ਉਹਨਾਂ ਨੂੰ ਮੌਨੀ ਜੀ ਮਹਾਰਾਜ ਕਰਕੇ ਕਹਿੰਦੇ ਨੇ ਬਈ ਨਹੀਂ ਬੋਲਦੇ ਮੌਨੀ ਨੇ ਚੁੱਪ ਕਰ ਗਏ ਔਰ ਅਕਸਰ ਐਸਾ ਦੇਖਿਆ ਗਿਆ ਹੈ ਇਧਰ ਜ਼ਬਾਨ ਨੇ ਮौन धारण ਕੀਤਾ ਹੈ ਇਧਰ ਮਨ ਪਹਿਲੇ ਨਾਲੋਂ ਵੀ ਜ਼ਿਆਦਾ ਬੋਲਣ ਲੱਗ ਪੈਂਦਾ ਹੈ ਕਉਕੇ ਜਵਾਨ ਦੇ ਬੋਲਣ ਨਾਲ ਜਿਹੜੀ ਸ਼ਕਤੀ ਕੁਝ ਬਾਹਰ ਜਾਂਦੀ ਸੀ ਉਹ ਵੀ ਸਾਰੀ ਮਨ ਨੂੰ ਮਿਲ ਗਈ ਤਾਂ ਮਨ ਬਹੁਤ ਬੋਲਦਾ ਹੈ ਮੋਨੀਆਂ ਦੇ ਮਨ ਜਿੰਨੇ ਕਲਪੇ ਹੋ ਜਾਂਦੇ ਨੇ ਉਤਨੇ ਉਹਨਾਂ ਦੇ ਨਹੀਂ ਆਉਂਦੇ ਗੁਸਤਾਖੀ ਮਾ ਜਿਹੜੇ ਕੁਝ ਬੋਲ ਲੈਂਦੇ ਨੇ ਅਗਰ ਸਾਰਥਿਕ ਬੋਲ ਲੈਂਦੇ ਨੇ ਮਨ ਇਸ ਤਰੀਕੇ ਨਾਲ ਅਗਰ ਛੁਪ ਕਰ ਸਕਦਾ कि ਸਿਰਫ ਜ਼ਬਾਨ ਨੂੰ ਚੁੱਪ ਕਰੋ ਤੇ ਮਨ ਚੁੱਪ ਕਰ ਜਾਏਗਾ ਤੇ ਜੈਸੇ ਮਨ ਚੁੱਪ ਕਰੇਗਾ ਉਹ ਪ੍ਰਮਾਤਮਾ ਦਾ ਨਾਦ ਜੋ ਬ੍ਰਹਿਮੰਡ ਦੇ ਵਿੱਚ ਗੂੰਜ ਰਿਹਾ ਹੈ ਇਹ ਵਿਗਿਆਨ ਦੀ ਪਕੜ ਦੇ ਵਿੱਚ ਨਹੀਂ ਆਇਆ ਵਿਗਿਆਨ ਪਦਾਰਥ ਨੂੰ ਤੋੜਦਾ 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 ਜਿਸ ਬਾਰੀਕ ਦਸ਼ਾ ਦੇ ਵਿੱਚ ਪਹੁੰਚਿਆ ਉਹ ਪਰਮਾਣੂ ਤੱਕ ਪਹੁੰਚਿਆ ਇਸ ਤੋਂ ਅੱਗੇ ਨਹੀਂ ਜਾ ਸਕਿਆ ਵਾਹ ਜੋ ਪਦਾਰਥ ਦਾ ਸਭ ਤੋਂ ਸੂਖਸ਼ਮ ਰੂਪ ਵਿਗਿਆਨ ਵੀ پکڑਦੇ ਚਾਹਿਆ ਸੈਂਟਿਸਟ ਵੀ پکڑਦੇ ਚਾਹਿਆ ਤੇ ਪਰਮਾਣੂ ਅਣੋ ਆਪਣੇ ਮਨ ਦੀ ਖੋਜ ਕਰਦਿਆਂ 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 ਇੱਕ ਸਾਧਕ ਪਹੁੰਚਿਆ ਪ੍ਰਮਾਤਮਾ ਤੱਕ ਔਰ ਉਸ ਤੋਂ ਅੱਗੇ ਕੁਝ ਵੀ ਨਹੀਂ ਇੱਕ ਨੂੰ ਅਖੀਰ ਦੇ ਵਿੱਚ ਹੱਥ 'ਚ ਆਏ ਨੇ ਕਿ ਪਰਮਾਣੂ ਇੱਕ ਨੂੰ ਅਖੀਰ ਦਿਸਿਆ ਪ੍ਰਮਾਤਮਾ ਇਕ ਨੂੰ ਅਸੀਂ ਸੈਂਟਿਸਟ ਕਹਿੰਦੇ ਆਂ ਇੱਕ ਨੂੰ ਅਸੀਂ ਸੰਤ ਕਹਿੰਦੇ ਆਂ ਖੋਜ ਦੋਹਾ ਦੀ ਮਹਾਨ ਹੈ ਕਿਉਂਕਿ ਹਰ ਮਨੁੱਖ ਪਦਾਰਥ ਨੂੰ ਤੋੜ ਕੇ ਤੇ ਪ੍ਰਵਾਹ ਪਦਾਰਥ ਦੇ ਚ ਵੀ ਪ੍ਰਵੇਸ਼ ਨਹੀਂ ਕਰ ਸਕਦਾ ਹਰ ਇੱਕ ਬੰਦਾ ਆਈਸਟਾਈਨ ਥੋੜੀ ਬਣ ਸਕਦਾ ਹੈ ਗਣਿਤ ਵਿੱਦਿਆ ਦਾ ਇਤਨਾ ਵੱਡਾ ਮਾਹਿਰ ਤਾਂ ਖੈਰ ਮੁਖ्तसर ਮੈਂ ਅਰਜ਼ ਕਰਾਂ ਬਾਤ ਨੂੰ ਲੰਮਕਾਵਾ ਪਦਾਰਥ ਦੇ ਤਹਿ ਦੇ ਵਿੱਚ ਪ੍ਰਵੇਸ਼ ਕਰਕੇ ਪਦਾਰਥ ਨੂੰ ਤੋੜਦੇ ਹਾਂ ਤੋੜਦੇ ਹਾਂ ਵਿਗਿਆਨ ਇੱਕ ਥਾਂ ਤੇ ਰੁਕਿਆ ਹੈ ਅਣੂ ਤੱਕ ਪਹੁੰਚਿਆ ਹੈ ਪਰਮਾਣੂ ਤੱਕ ਪਹੁੰਚਿਆ ਹੈ ਆਪਣੇ ਮਨ ਨੂੰ ਮਾਰਦੇ ਹਾਂ ਮਾਰਦੇ ਹਾਂ ਤੋੜਦੇ ਹਾਂ ਤੋੜਦੇ ਹਾਂ ਮਿਟਾਉਂਦੇ ਹਾਂ ਮਿਟਾਉਂਦੇ ਹਾਂ ਇੱਕ ਸਾਧਕ ਇੱਕ ਧਿਆਨੀ ਇੱਕ ਅਭਿਆਸੀ ਪ੍ਰਮਾਤਮਾ ਤੱਕ ਪਹੁੰਚਿਆ ਉਸ ਦੀ ਵੀ ਬੜੀ ਲੰਬੀ ਯਾਤਰਾ ਹੈ ਉਸ ਦੀ ਵੀ ਬੜੀ ਗਹਿਰੀ ਖੋਜ ਹੈ ਉਸ ਦੇ ਵੀ ਬਹੁਤ ਵੱਡੀ ਤਬਸਿਆ ਹੈ ਔਰ ਸ਼ਾਇਦ ਐਸੀ ਖੋਜ ਜੋ ਦੁਨੀਆਂ ਦੇ ਚੇਸ਼ਤਾਂ ਦੀ ਹੋਰ ਕੋਈ ਖੋਜ ਨਹੀਂ ਔਰ ਇਸ ਖੋਜ ਦੇ ਜਿਤਨੀ ਪੀੜਾ ਵਿੱਚੋਂ ਇੱਕ ਅਭਿਆਸੀ ਲੰਗਦਾ ਹੈ ਸ਼ਾਇਦ ਹੀ ਕੋਈ ਲੰਗਦਾ ਹੋਵੇ ਇਸ ਨੂੰ ਲੰਗਵੇ ਨੇ ਬਾਕੀ ਵੀ ਪੀੜਾ ਦੇ ਚੋਂ ਔਰ ਪੀੜਾ ਤੜਪਾਏਗੀ ਪੀੜਾ ਰੁਲਾਏਗੀ لازਮੀ ਇਤਨੀ ਮਾਇਰਜ ਕਰਾ ਪੀੜਾ ਪੁਰਸ਼ ਨੂੰ ਵੀ ਰੁਲਾਉਂਦੀ ਹੈ ਇਸਤਰੀ ਨੂੰ ਵੀ ਰੁਲਾਉਂਦੀ ਹੈ ਜੋ ਅਨੁਭਵ ਦੇ ਚ ਗੱਲ ਆਈ ਹੈ ਇਸਤਰੀ ਛੇਤੀ ਰੋ ਲੈਂਦੀ ਹੈ ਹੁਰਸ਼ ਹੰਜੂਆਂ ਨੂੰ ਪੀ ਲੈਂਦਾ ਹੈ ਇਸ ਵਾਸਤੇ ਆંકੜੇ ਨੇ ਮਨੋਵਿਗਿਆਨੀਆਂ ਦੇ ਕਿ ਜਿੰਨੇ ਪੁਰਸ਼ ਪਾਗਲ ਆਉਂਦੇ ਨੇ ਇਤਨੀਆਂ ਇਸਤਰੀਆਂ ਪਾਗਲ ਨਹੀਂ ਆਉਂਦੀਆਂ ਕਾਰਨ ਇੱਕ ਗੁਬਾਰ ਸੀ ਹੀ ਰੋ ਪਈਆਂ ਹੰਝੂਆਂ ਦੇ ਰਾਹੇ ਪੀੜਾ ਨਿਕਲ ਗਈ ਮਨ ਹੌਲਾ ਹੋ ਗਿਆ ਹਲਕਾ ਹੋ ਗਿਆ পাগল ਹੋਣ ਦੀ ਘੱਟ ਸੰਭਾਵਨਾ ਰਹਿੰਦੀ ਹੈ ਰੋਜ਼ ਰੋਜ਼ ਪੁਰਸ਼ ਹੰਝੂ ਪੀਂਦਾ ਜਾ ਰਿਹਾ ਹੈ ਸ਼ਰਮ ਦਵਾਰਾ ਕਿਉਂ ਅਗਰ ਰੋਵੇ ਕਹਿੰਦੇ ਨੇ ਕੀ ਜਨਾਨੀਆਂ ਦੀ ਤਰ੍ਹਾਂ ਰੋ ਰਿਹਾ ਪਰ ਕੌਣ ਦੱਸੇ ਅੱਖਾਂ ਦੇ ਵਿੱਚ ਦੋਹਾਂ ਦੇ ਪ੍ਰਮਾਤਮਾ ਨੇ ਹੰਝੂ ਪਾਏ ਨੇ ਉਸੇ ਤਰ੍ਹਾਂ ਦੇ ਪਾਏ ਨੇ ਇਕ ਭਾਵਨਾ ਦੇ ਵੇਖ ਦੇ ਚ ਆ ਕੇ ਪੀੜਾ ਦੇ ਚ ਤੇ ਪੀੜਾ ਵਿਛੋੜੇ ਦੀ ਆਉਂਦੀ ਹੈ ਕੁਛ ਵੀ ਹੋਵੇ ਧਨ ਦਾ ਵਿਛੋੜਾ ਪਰਿਵਾਰ ਦਾ ਵਿਛੋੜਾ ਵਤਨ ਦਾ ਵਿਛੋੜਾ ਸਿਹਤ ਦਾ ਵਿਛੋੜਾ ਇੱਜ਼ਤ ਮਾਨ ਮਰਿਆਦਾ ਦਾ ਵਿਛੋੜਾ ਕੁਛ ਵੀ ਵਿਛੜੇ ਪੀੜਾ ਹੈ ਤੇ ਪੀੜਾ ਰੁਲਾਉਂਦੀ ਹੈ ਇਸ ਤਰੀ ਰੋ ਲੈਂਦੀ ਹੈ ਪੁਰਸ਼ਾਂ ਨੂੰ ਪੀ ਲੈਂਦਾ ਹੈ ਇਸਦੇ ਕੁਲ ਹੰਝੂ ਬਹੁਤ ਇਕੱਠੇ ਹੋ ਜਾਂਦੇ ਨੇ ਅੰਦਰ ਇੱਕ ਦਿਨ پاگل ਹੋ ਜਾਂਦਾ ਹੈ پاگل ਪਣ ਦਾ ਮਤਲਬ ਕੀ ਹੈ ਇਹਨੇ ਸਾਰੇ ਹੀ ਹੰਝੂ ਅੰਦਰ ਜਜ਼ਬ ਕਰ ਲਏ ਭਗਤ ਵੀ ਰੋ ਪੈਂਦੇ ਨੇ ਇਹਨਾਂ ਕੋਲ ਬੜਾ ਵੱਡਾ ਵਿਛੋੜਾ ਹੈ ਪਰਮਾਤਮਾ ਦਾ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ ਮੈਂ ਨੀਰ ਵਹ ਵਹ ਚੱਲੇ ਜਿਓ ਇਹ ਹੰਝੂ ਪਤਨੇ ਕਿਤਨੇ ਜਨਮਾਂ ਦੇ ਪਾਪਾਂ ਨੂੰ ਧੋ ਕੇ ਪਰੇ ਸੁਟ ਦਿੰਦੇ ਨੇ ਕਿਤਨੇ ਦਫਾ ਜਪਜੀ ਸਾਹਿਬ ਪੜਿਆ ਸੀ ਕਿਤਨਾ ਦਾਨ ਕੀਤਾ ਸੀ ਕਿਤਨੀ ਸੇਵਾ ਕੀਤੀ ਸੀ ਹਿਰਦੇ ਦੇ ਗੁਬਾਰ ਨਹੀਂ ਧੁੱਲੇ ਸੰ ਗੁਨਾ ਨਹੀਂ ਧੁੱਲੇ ਸੰ ਮਿਲ ਕੇ ਵਾਹਿਗੁਰੂ ਵਾਹਿਗੁਰੂ ਕਰਦੇ ਆਇਆ ਵਾਹਿਗੁਰੂ ਦਾ ਵਿਛੋੜਾ ਮਹਿਸੂਸ ਹੋਇਆ ਚੀਖ ਨਿਕਲ ਗਈ ਰੁਦਨ ਨਿਕਲ ਪਿਆ ਧੁੱਲ ਗਏ ਗੁਨਾਹ ਧੁੱਲ ਗਏ ਪਾਪ ਲੱਖਾਂ ਕਰੋੜਾਂ ਦੇ ਦਾਨ ਨੇ ਗੁਨਾਹ ਨਹੀਂ ਧੋਏ ਸਨ ਪਤਾ ਨਹੀਂ ਕਿੰਨੇ ਜਪ ਤਪ ਨੇ ਪਾਪ ਨਹੀਂ ਧੋਤੇ ਸਨ ਪਾਪ ਧੁੱਲ ਗਏ ਨੇ ਇਹਦੀ ਪਹਿਚਾਣ ਕਿਸ ਤਰ੍ਹਾਂ ਹੋਵੇਗੀ ਇਹ ਵੀ ਮੈਂ ਅਰਜ਼ ਕਰਦੇ ਆਂ ਅਗਰ ਕੀਤੇ ਹੋਏ ਪਾਪ ਚੇਤੇ ਆ ਰਹੇ ਨੇ ਨਹੀਂ ਦੁਲੇ ਮੌਜੂਦ ਨੇ ਅਜ ਅੰਦਰ ਪਏ ਨੇ ਤਾਂ ਹੀ ਤੇ ਯਾਦ ਆ ਰਹੇ ਨੇ ਕੀਤੀਆਂ ਜਾਂ ਗਲਤੀਆਂ ਨਹੀਂ ਮਿਟੀਆਂ ਸਬੂਤ ਕੀ ਹੈ ਅਗਰ ਯਾਦ ਆ ਰਹੀਆਂ ਤਾਂ ਨਹੀਂ ਮਿਟੀਆਂ ਅਗਰ ਗੁਨਾਹ ਕੀਤੇ ਹੋਏ ਯਾਦ ਆ ਰਹੇ ਨੇ ਤਾਂ ਨਹੀਂ ਦੁਲੇ ਮੌਜੂਦ ਨੇ ਅਜੇ ਨਹੀਂ ਮਿਟੇ ਜਿਸ ਦਿਨ ਰੱਬੀ ਵਿਛੋੜੇ ਦੀ ਪੀੜਾ ਮਨੁੱਖ ਨੂੰ ਤੜਪਾਂਦੀ ਹੈ ਔਰ ਉਸੇ ਤੜਪਣ ਦੇ ਚ ਇਹ ਹੰਜੂ ਨਿਕਲਦੇ ਨੇ ਇਹ ਕੋ ਨਾਲ ਧੁੱਲ ਜਾਂਦੇ ਨੇ ਮਨ ਹੌਲਾ ਹੋ ਜਾਂਦਾ ਹੈ ਹਲਕਾ ਹੋ ਜਾਂਦਾ ਹੈ ਪਾਣੀ ਜਿਵੇਂ ਬਾਰ ਸਾਰੀ ਧੁਲਾਈ ਦੇ ਕੰਮ ਦੇ ਚ ਅਸੀਂ ਵਰਤਦੇ ਆ ਯਕੀਨ ਜਾਨੋ ਹਿਰਦੇ ਦੀ ਧੁਲਾਈ ਇਸ ਤਰ੍ਹਾਂ ਹੁੰਦੀ ਹੈ ਬਸ਼ਰ ਤੇ ਪ੍ਰਮਾਤਮਾ ਦੇ ਛੋੜੇ ਚ ਇਹ ਹੰਜੂ ਨਿਕਲਣ ਪਦਾਰਥਾਂ ਦੇ ਵਿਛੋੜੇ ਚ ਇਹ ਨਿਕਲੇ ਨੇ پاگلਪਣੇ ਤੋਂ ਬਚ ਜਾਏਗਾ ਨਹੀਂ ਹੋਵੇਗਾ ਅਰਦਾ ਫਿਰ ਵੀ ਹੌਲਾ ਹੋ ਜਾਏਗਾ ਪਰ ਹੰਜੂ ਪੀਂਦਾ ਗਿਆ ਪੀਂਦਾ ਗਿਆ ਪਰਿਵਾਰ ਵਿਛੜਿਆ ਹੰਜੂ ਪੀ ਲੈਨੇ ਮੇਰੇ ਸਾਹਮਣੇ ਪਤਾ ਨਹੀਂ ਕਿਤਨਿਆਂ ਨੇ ਆਖਿਆ ਦੇਖੋ ਬਿਰਾਦਾ ਵੀ ਛੋੜਾ ਹੋਇਆ ਫਲਾਣਾ ਰੋਇਆ ਹੀ ਨਹੀਂ ਪੁੱਤਰ ਦਾ ਵੀ ਛੋੜਾ ਹੋਇਆ ਫਲਾਣਾ ਰੋਇਆ ਹੀ ਨਹੀਂ ਮੈਂ ਕਿ ਝੂਠਾ ਮੰਨ ਦੇ ਰਹਿਆ ਸੀ ਗਲਤ ਮੰਨ ਦੇ ਰਿਆ ਸ਼ਾਇਦ ਰੋ ਲੈਂਦਾ ਤੇ ਇਸ ਦੇ ਅੰਦਰ ਇਤਨਾ ਗੁਬਾਰ ਨਹੀਂ ਆਉਣਾ ਸੀ ਤੋ ਮੈਂ ਫਿਰ ਅਰਜ਼ ਕਰਾਂ ਛੋਟੀ ਜਿਹੀ ਪੀੜਾ ਛੋਟਾ ਜਿਹਾ ਵੀ ਛੋੜਾ ਇਸ ਤੀਨੂੰ ਛੇਤੀ ਰੁਲਾ ਦਿੰਦਾ ਹੈ ਪਾਗਲਪਣੇ ਤੋਂ ਬਚ ਜਾਂਦੀ ਹੈ ਪੁਰਸ਼ਾਂ ਨੂੰ ਫੇ ਲੈਂਦਾ ਹੈ ਤਣਾਅ ਗ੍ਰਸਤ ਰਹਿੰਦਾ ਹੈ ਭਗਤ ਦੇ ਅੰਦਰੋਂ ਵੀ ਕਰੋਣਾ ਨਿਕਲਦਾ ਹੈ ਉਹ ਹੈ ਪ੍ਰਮਾਤਮਾ ਦਾ ਵਿਛੋੜਾ ਹੋ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ ਮੈਂ ਨੀਰ ਵਹਿ ਵਹਿ ਚੱਲੇ ਜਿਉ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਇੱਥੇ ਤੱਕ ਕਹਿੰਦੇ ਨੇ ਮੈਂ ਰੋਂ ਰਵੰਦੀ ਸਭ ਜਗ ਰੁਨਾ ਰੁੰਨੇ ਵਣੋਂ ਪੰਖੇਰੂ ਇਕ ਨ ਰੁਨਾ ਮੇਰੇ ਤਨ ਕਾ ਬਿਰਹਾ ਜਿਨੋਂੋਂ ਪਿਰੋਂ ਵਿਛੋੜੀ ਅੱਖਾਂ ਤੇ ਮੇਰੀਆਂ ਵੀ ਰੋ ਪਈਆਂ ਗੁਰੂ ਨਾਨਕ ਮੈਨੂੰ ਰੋਂਦਾ ਦੇਖੇ ਪੰਛੀ ਵੀ ਰੋ ਪੈਣ ਮੇਰੇ ਰੋਣੇ ਨੇ ਇਤਨਾ ਮੋਤਾਸਰ ਕੀਤਾ ਹੈ ਮੇਰੇ ਰੋਣੇ ਨੇ ਇਤਨਾ ਪ੍ਰਭਾਵਿਤ ਕੀਤਾ ਹੈ ਮੈਂ ਰੋਵੰਦੀ ਵਾਹ ਸਭ ਜਗ ਰੋ ਨਾ ਰੋਣੜੇ ਵਣੋਂ ਪੰਖੇ ਰੋ ਇੱਕ ਨਾ ਰੋਣਾ ਮੇਰੇ ਤਨ ਕਾ ਬਿਰਾਹਾ ਇਹ ਅੰਦਰ ਜੋ ਵਿਛੋੜਾ ਪ੍ਰਮਾਤਮਾ ਦਾ ਹੈ ਇਹ ਵਿਛੋੜਾ ਨਹੀਂ ਰੋਇਆ ਇੱਕ ਬਹੁਤ ਗਹਿਰੀ ਗੱਲ ਸਤਿਗੁਰ ਕਹਿ ਰਹੇ ਨੇ ਜਿਸ ਦਿਨ ਵਿਛੋੜਾ ਰਹੇ ਰੋ ਪੈਂਦਾ ਹੈ ਮਿਲਾਪ ਹੋ ਜਾਂਦਾ ਵਿਛੋੜਾ ਖਤਮ ਵਿਛੋੜੇ ਤੋਂ ਇੱਕ ਪੀੜਾ ਆਇਆ ਉਹ ਪੀੜਾ ਰੋਣ ਤੇ ਮਜਬੂਰਪਈ ਕਰਦੀ ਹੈ ਅਜੇ ਵਿਛੋੜਾ ਨਹੀਂ ਰੋਇਆ ਇਹ ਵੀ ਮੈਂ ਅਰਜ਼ ਕਰਦੇ ਹਾਂ ਗਹਿਰਾਈ ਵਿੱਚ ਕਿਸੇ ਦਿਨ ਮਹਿਸੂਸ ਹੋਵੇਗਾ ਜ਼ਰੂਰ ਇਧਰ ਵਿਛੋੜਾ ਰੋਇਆ ਹੈ ਇਧਰ ਮਿਲਾਪ ਹੋ ਗਿਆ ਇਕ ਨਾ ਰੋਣਾ ਮੇਰੇ ਤਨ ਕਾ ਬਿਰਹਾ ਜਿਨੋਂ ਪੈਰੋਂ ਵੀ ਛੋੜੀ ਵਿਛੋੜੇ ਕਰਕੇ ਤੇ ਮੈਂ ਰੋਇਆ ਪਰ ਜਿਸ ਹਿਰਦੇ ਨੂੰ ਇਹ ਵਿਛੋੜਾ ਮਹਿਸੂਸ ਹੋ ਰਿਹਾ ਵਿਛੋੜਾ ਨਹੀਂ ਰੋਇਆ ਇਹ ਮੌਜੂਦ ਹੈ ਇਹ ਬੈਠਾ ਆ ਜੇ ਇਹ ਨਹੀਂ ਮਿਟਿਆ ਇਹ ਨਹੀਂ ਰੋਇਆ ਤਾਂ ਖੈਰ ਅਵਸਥਾਵਾਂ ਨੇ ਧੰਗੁਰ ਨਾਨਕ ਦੇਵ ਜੀ ਮਹਾਰਾਜ ਦੀ ਨੇ ਬਕਾਇਦਾ ਸਪਸ਼ਟ ਕਰ ਦਿੱਤਾ ਆਪ ਕਹਿੰਦੇ ਨ ਮੈਂ ਰੋ ਬੰਦੀ ਸਭ ਜਗ ਰੋ ਨਾ ਰੋਣੜੇ ਵਣੋਂ ਪੰਖੇਰੂ ਇਕ ਨਾ ਰੋਣਾ ਮੇਰੇ ਤਨ ਕਾ ਬਿਰਾ ਜਿਨ ਹਾਂ ਪਿਰੋਂ ਵਿਛੋੜੀ ਭਾਈ ਸਾਹਿਬ ਭਾਈ ਨੰਦ ਲਾਲ ਤੇ ਇਸ ਨੂੰ ਹੋਰ ਇੱਕ ਆਲਮਾਨਾ ਰੰਗਤ ਦੇ ਦੇ ਨੇ ਉਹ ਵੀ ਕਹਦੇ ਆ ਤੇ ਅੱਗੇ ਚਲਾ ਸਾਖੇ ਉਮੀਦ ਆਸ਼ਿਕ ਹਰ ਗਿਸ ਸਮਰ ਨਾ ਗਈ ਰਤ ਐ ਪ੍ਰੇਮੀ ਤੂੰ ਆਸਾ ਦਾ ਬੂਟਾ ਲਾਇਆ ਹੈ ਉਮੀਦ ਦਾ ਬੂਟਾ ਲਾਇਆ ਹੈ ਮਿਲਾਪ ਦਾ ਫਲ ਨਹੀਂ ਲੱਗੇਗਾ ਕਤਈ ਨਹੀਂ ਲੱਗੇਗਾ ਹੁਣ ਭਾਈ ਸਾਹਿਬ ਭਾਈ ਨੰਦ ਲਾਲ ਜੈਸੇ ਪੁਰਸ਼ ਤੋਂ ਅਸੀਂ ਅਸੀਸ ਮੰਗੀਏ ਆਸ਼ੀਰਵਾਦ ਮੰਗੀਏ ਕੀ ਕਹਿ ਰਹੇ ਹੋ ਤੁਸੀਂ ਇਹ ਤੁਸੀਂ ਕੀ ਆਖ ਰਹੇ ਹੋ ਕਿ ਜੋ ਉਮੀਦ ਕਰਕੇ ਗੁਰਦੁਆਰੇ ਆਇਆ ਮਿਲਾਪ ਨਹੀਂ ਹੋਵੇਗਾ ਕਿ ਜੋ ਉਮੀਦ ਕਰਕੇ ਬਾਣੀ ਪੜਦੇ ਪਿਆ ਮਿਲਾਪ ਨਹੀਂ ਹੋਵੇਗਾ ਕਿ ਜੋ ਉਮੀਦ ਨੂੰ ਮੁਖ ਰੱਖ ਕੇ ਸੇਵਾ ਪੈ ਕਰਦੇ ਆਂ ਦਾਨ ਪੁੰਨ ਪੈ ਕਰਦੇ ਆਂ ਮਿਲਾਪ ਨਹੀਂ ਹੋਵੇਗਾ ਭਾਈ ਸਭ ਕਹਿੰਦੇ ਨਹੀਂ ਹੋਵੇਗਾ ਕਿਉਂ ਨਹੀਂ ਹੋਵੇਗਾ ਸ਼ਾਖੇ ਉਮੀਦ ਆਸ਼ਿਕ ਹਰ ਗਿਸ ਸਮਰ ਨਗੀਰਤ ਫਲ ਨੂੰ ਪਰਸ਼ੀਅਨ ਦੇ ਵਿੱਚ ਅਰਬੀ ਦੇ ਵਿੱਚ ਪਸ਼ਤੋ ਦੇ ਵਿੱਚ ਕੰਧਾਰੀ ਭਾਸ਼ਾ ਵਿੱਚ ਸਮਰ ਕਹਿੰਦੇ ਨੇ ਸਮਰ ਫਲ ਹਰ ਗਿਸ ਸਮਰ ਨਾ ਗੇਰ ਸਮਰ ਨਹੀਂ ਲੱਗੇਗਾ ਫਲ ਨਹੀਂ ਲੱਗੇਗਾ ਕਿਉਂ ਕਾਰਨ ਅਜ ਆਬ ਅਸ਼ਕੇ ਮੈ ਜਗਾ ਤਾ ਸਬਰ ਸਤਰ ਨਬਾਸ਼ਦ ਤੂੰ ਉਮੀਦ ਦੇ ਬੂਟੇ ਨੂੰ ਸਿੰਜਿਆ ਨਹੀਂ ਪਾਣੀ ਨਹੀਂ ਪਾਇਆ ਫਲ ਕਿੱਥੇ ਤੇ ਭਾਈ ਸਾਹਿਬ ਕੋਲ ਪੁੱਛੀਏ ਜੋ ਉਮੀਦ ਦਾ ਬੂਟਾ ਹੈ ਆਸਾ ਦਾ ਬੂਟਾ ਹੈ ਉਮੀਦ ਰੱਖਦੇ ਪਿਆ ਮਿਲਾਪ ਹੋਵੇਗਾ ਇਸ ਬੂਟੇ 'ਚ ਕਿਹੜਾ ਪਾਣੀ ਪਾਈ ਹੈ ਅਜ਼ਾਬ-ਏ-ਅਸ਼ਕੇ ਮੈ ਜਗਾ ਅੱਖਾਂ ਦੀ ਜੋ ਦੋ ਪੁਤਲੀਆਂ ਨੇ ਇਨਾਂ ਨੂੰ ਪਰਸ਼ੀਨ ਦੇ ਵਿੱਚ ਮਹਿਜਗਾ ਕਹਿੰਦੇ ਆ ਅਜ਼ਆਬ-ਏ-ਅਸ਼ਕ ਮਹਿਜਗਾ ਤਾਂ ਸਬਜ਼ ਤਰਨਾ ਵਾਸ਼ਦ ਜਿਤਨੇ ਚਿਰ ਤੱਕ ਦੋ ਪਲਕਾਂ ਦਾ ਪਾਣੀ ਤੂੰ ਉਮੀਦ ਦੇ ਬੂਟੇ ਦੇ ਚ ਰਜ ਕੇ ਨਹੀਂ ਪਾੰਦਾ ਮਿਲਾਪ ਦਾ ਫਲ ਕਿੱਥੇ ਰੋਇਆ ਹੋਵੇਗਾ ਪੁੱਤਰਾਂ ਦੀ ਖਾਤਰ ਮਿੱਤਰਾਂ ਦੀ ਖਾਤਰ ਪਤਨੀ ਦੀ ਖਾਤਰ ਪਤੀ ਦੀ ਖਾਤਰ ਪਰਾਵਾਂ ਦੀ ਕਾਦਰ, ਧਨ ਸੰਪਦਾ ਦੀ ਖਾਤਰ, ਮਾਣ ਮਰਿਆਦਾ ਦੀ ਖਾਤਰ, ਸਤਾ ਦੀ ਖਾਤਰ, ਪ੍ਰਭਤਾ ਦੀ ਖਾਤਰ, ਤੂੰ ਪ੍ਰਭੂ ਦੀ ਖਾਤਰ ਕਦੋਂ ਰੋ ਰਹੇ ਐ? ਰੋਇਆ ਹੀ ਨਹੀਂ। ਇਤਨੀ ਗਹਿਰੀ ਪੀੜਾ ਤੜਪਾ ਜਾਂਦੀ ਏ। ਇਸ ਵਾਸਤੇ ਮਿਲਕਾ ਮਹਾਤਮਾ ਬੁੱਧ ਤੇ ਕਹਿੰਦੇ ਸਨ ਸਿਆਣੀ ਉਹ ਮਾਂ ਜੋ ਬੱਚੇ ਦਾ ਰੋਣਾ ਹੀ ਸੁਣ ਲੈਂਦੀ ਏ। ਬੱਚਾ ਹੋਰ ਕੀ ਬੋਲੇ? बच्चे ਦਾ ਬੋਲਣਾ ਰੋਣਾ ਹੀ ਹੈ। ਔਰ ਸਭ ਸਮਝ ਜਾਂਦੀ ਹੈ। ਭੁੱਖ ਹੈ। ਇਹਨੂੰ ਦੁੱਧ ਪਿਲਾਣਾ ਹੈ। ਕੋਈ ਲੋੜ ਹੈ, ਕੋਈ ਤਕਲੀਫ ਹੈ। ਬੱਚੇ ਦੇ ਰੋਣੇ ਨੂੰ ਜੇ ਮਾਂ ਜਾਣਦੀ ਨਹੀਂ, ਸਮਝਦੀ ਨਹੀਂ, ਸ਼ਾਇਦ ਮਾਂ ਹੋਣ ਦਾ ਮਾਣ ਫਿਰ ਇਸ ਦੇ ਕੋਲ ਨਹੀਂ ਹੈ। ਇਹ ਵੀ ਮੈਰਜ਼ ਕਰਦੇ ਆ। ਮਨੋਵਿਗਿਆਨਕ ਤੇ ਇਤਨਾ ਕਹਿੰਦੇ ਨੇ ਕਿ ਤੂਫਾਨ ਆਇਆ ਹੋਵੇ ਬੱਦਲ ਗਰਜਦੇ ਪਏ ਹੋਣ ਜ਼ੋਰ ਦੀ ਬਾਰਿਸ਼ ਦੀ ਆਵਾਜ਼ ਹੋਵੇ ਬਾਰ ਬੜੀ ਖੜਾਕ ਹੋਵੇ ਮਾਂ ਦੀ ਅੱਖ ਨਹੀਂ ਖੁੱਲਦੀ ਪਰ ਮਧਮ ਜਿਹੀ ਆਵਾਜ਼ ਦੇਚ ਮਾਸੂਮ ਬੱਚਾ ਕਿਧਰੇ ਰੋ ਪਿਆ ਅੱਖ ਖੁੱਲ ਜਾਂਦੀ ਹੈ ਅਚੇਤਨ ਵਿੱਚ ਕਿਧਰੇ ਇਸਦਾ ਧਿਆਨ ਬੱਚੇ ਦੀ ਤਰਫ ਹੈ ਹਰ ਨਾ ਬਦਲਾਂ ਦੀ ਗਰਜਿਤ ਨਾ ਇਸ ਦੀ ਅੱਖ ਨਹੀਂ ਖੁੱਲੀ ਪਵਨ ਦੀ ਸ਼ਾਂ ਸ਼ਾਂ ਕਰਕੇ ਬਾਹਰ ਦੇ ਖੜਾਕ ਕਰਕੇ ਇਸ ਦੀ ਅੱਖ ਨਹੀਂ ਖੁੱਲੀ ਮੱਧਮ ਜਿਹੀ ਆਵਾਜ਼ ਦੇ ਵਿੱਚ ਕਿ ਬੱਚਾ ਰੋਇਆ ਅੱਖ ਖੁੱਲ ਗਈ ਹੈ ਤੇ ਜੇ ਮਾਂ ਦੇ ਕੋਲ ਅਚੇਤਨ ਮਨ ਦੇ ਵਿੱਚ ਵੀ ਇਤਨੀ ਸਿਆਣਪ ਹੈ ਤੇ ਰੱਬ ਤੇ ਬੜਾ ਸਿਆਣਾ ਹੈ ਰੋਣਾ ਸੁਣ ਲੈਂਦਾ ਨਹੀਂ ਤੇਰੇ ਕੋਲ ਕੋਈ ਮੰਜੇ ਹੋਏ ਸ਼ਬਦ ਜਿਸ ਦਿਨ ਰੱਬ ਦਾ ਵਿਛੋੜਾ ਉਸ ਦੇ ਮੰਤਰ ਦੇ ਜਾਪ ਦੇ ਰਾਹੀ ਮਹਿਸੂਸ ਹੁੰਦਾ ਹੈ ਫਿਰਦਾ ਰੋ ਪੈਂਦਾ ਹੈ ਪ੍ਰਭੂ ਸਮਝ ਜਾਂਦਾ ਹੈ ਕਿਸੇ ਨੂੰ ਸਮਝਦਾ ਹੈ ਇਹੀ ਕਾਰਨ ਹੈ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਇਸ ਦਾ ਬੜਾ ਭਾਰੀ ਜ਼ਿਕਰ ਹੈ ਔਰ ਬਾਬੇ ਫਰੀਦ ਨੇ ਤੇ ਆਪਣੇ ਸਾਰੇ ਸ਼ਲੋਕਾਂ ਵਿੱਚ ਇੰਜ ਕਹਿ ਲਈਏ ਖੁਦਾ ਦੇ ਅੱਗੋਂ ਆਪਣਾ ਰੋਣਾ ਹੀ ਰੱਖ ਦਿੱਤਾ ਕੁਈ ਹੋਰ ਮੈਨੂੰ ਕੁਛ ਨਹੀਂ ਆਉਂਦਾ ਚਿੰਤ ਘਟੋਲਾ ਵਾਣ ਦੁੱਖ ਬਿਰੇ ਵਿਛਾਵਣ ਲੇ ਇਹ ਹਮਾਰਾ ਜੀਵਨਾ ਤੂੰ ਸਾਹਿਬ ਸੱਚੇ ਵੇਖ ਆ ਵੇਖ ਲੈ ਬਸ ਸਾਡੇ ਕੋਲ ਇਹ ਹੀ ਹੈ ਅਸੀਂ ਇਸ ਤਰ੍ਹਾਂ ਜੀ ਰਹੇ ਹਾਂ ਅਸੀਂ ਇਸ ਤਰ੍ਹਾਂ ਜ਼ਿੰਦਗੀ ਬਸਰ ਕਰ ਰਹੇ ਹਾਂ ਜ਼ਿੰਦਗੀ ਬਸਰ ਕਰ ਰਹੇ ਹਾਂ ਜ਼ਿੰਦਗੀ ਬਸ ਵੀਰੋ ਸੰਤ ਮਸਕਈ ਜੀ ਨੇ ਬੜਾ ਹੀ ਵਧੀਆ ਸਾਨੂੰ ਅਜਿਹਾ ਸਬਕ ਦਿੱਤਾ ਹੋਇਆ ਕਥਾ ਹੈ ਨਹੀਂ ਕਿ ਜਿਹੜਾ ਬੰਦਾ ਸੱਚੇ ਮਨ ਦੇ ਨਾਲ ਅੱਲਾਹ ਪਾਕ ਦੀ ਜ਼ਾਤ ਨਾਲ ਵਾਹਿਗੁਰੂ ਦੇ ਨਾਲ ਜੁੜ ਜਾਂਦਾ ਹੈ ਆਪਣੇ ਕੀਤੇ ਹੋਏ ਗੁਨਾਹਾਂ ਤੇ ਪਛਤਾਵਾ ਕਰਦਾ ਵੇ ਰੋਂਦਾ ਵੇ ਰੋ ਰੋ ਕੇ ਮਾਫੀ ਮੰਗਦਾ ਵੇ ਤੇ ਉਹਦੇ ਸਾਰੇ ਗੁਨਾਹ माफ ਹੋ ਜਾਂਦੇ ਆ ਲੇਕਿਨ ਕਿਸ ਤਰ੍ਹਾਂ ਪਤਾ ਲੱਗੇਗਾ ਗੁਨਾਹ ਸਾਡੇ ਤਲ ਗਏ ਆ ਕਿ ਜਦੋਂ ਸਾਨੂੰ ਪੁਰਾਣੇ ਗੁਨਾਹਾਂ ਦੀ ਯਾਦ ਨਾ ਆਵੇ ਸਾਨੂੰ ਯਾਦ ਨਾਲ ਭੁੱਲ ਜਾਂ ਫਿਰ ਇਹਦਾ ਮਤਲਬ ਹੈ ਕਿ ਤੁਹਾਡੇ ਗੁਨਾਹ ਮਾਫ ਹੋ ਗਏ ਆ ਤੁਹਾਡੇ ਗੁਨਾਹ ਧੁੱਲ ਗਏ ਆ ਸਾਫ ਹੋ ਗਏ ਆ ਵੀਰੋ ਹਰ ਬੰਦਾ ਗੁਨਾਹ ਕਰਦਾ ਵੈ ਇਨਸਾਨ ਗੁਨਾਹ ਦਾ ਪਤਲਾ ਵੈ ਅੱਲਾਹ ਦੀ ਰਾਹ ਦੇ ਉੱਤੇ ਆ ਜਾਓ ਨੇਕ ਕੰਮ ਕਰਨੇ ਸ਼ੁਰੂ ਕਰ ਲਓ ਜਿਹੜੇ ਗੁਨਾਹ ਆਏ ਆ ਦੀ ਮਾਫੀ ਮੰਗ ਲਓ ਰੋ ਰੋ ਕੇ ਆਪਣੇ ਅੱਲਾਹ ਪਾਕ ਨੂੰ ਮਾਫੀ ਮੰਗ ਲਓ ਉਹ ਮਾਫ ਕਰਨੇ ਵਾਲਾ ਗਫੂਰ ਰਹੀਮ ਹੈ ਤੁਹਾਡੇ ਸਾਰੇ ਗੁਨਾਹ ਧੋ ਦੇਗਾ ਤੁਹਾਨੂੰ ਮਾਫ ਕਰ ਦੇਗਾ ਦੁਬਾਰਾ ਗੁਨਾਹ ਨਹੀਂ ਕਰਨਾ ਵਾਅਦਾ ਕਰੋ ਆਪਣੇ ਰੱਬ ਨਾਲ ਕਿ ਯਾਰ ਰੱਬ ਸੁਣਿਆ ਮੈਨੂੰ ਮਾਫ ਕਰ ਦੇ ਮੈਂ ਦੁਬਾਰਾ ਗੁਨਾਹ ਨਹੀਂ ਕਰਾਂਗਾ ਤੇ ਉਹ ਮaaf ਕਰਨ ਵਾਲਾ ਜਿੰਨੇ ਮਰਜ਼ੀ ਤੁਸੀਂ ਗੁਨਾਹ ਕੀਤੇ ਹੋ ਉਹ ਤੁਹਾਡੇ ਮaaf ਕਰ ਦੇਗਾ ਲੇਕਿਨ ਵੀਰੋ ਜਦੋਂ ਤੁਸੀਂ ਬਿਮਾਰ ਹੋਵੇ ਜਦੋਂ ਤੁਹਾਡੇ ਦਮ ਨਾ ਰਿਹਾ ਜਦੋਂ ਤੁਹਾਡੀ ਜਵਾਨੀ ਚਲੀ ਗਈ ਫਿਰ ਕੋਈ ਫਾਇਦਾ ਨਹੀਂ ਹਜੇ ਤੁਹਾਡੇ ਕੋਲ ਟਾਈਮ ਹੈ ਜਵਾਨ ਜੇ ਗੁਨਾਹ ਵੀ ਕਰ ਸਕਦੇ ਜੇ ਤੇ ਇਹੋ ਜਿਹੇ ਜਿਹੜੇ ਬੰਦਾ ਤੋਬਾ ਕਰੇਗਾ ਉਹ ਮੇਰੇ ਰੱਬ ਨੂੰ ਬੜੇ ਪਸੰਦ ਆ ਤੇ ਵੀਰੋ ਹਜੇ ਟਾਈਮ ਹੈ ਤੋਬਾ ਕਰ ਲੋ ਸੱਚੇ ਦਿਲ ਨਾਲ ਤੋਬਾ ਕਰ ਲੋ ਤੁਹਾਡੀ ਜ਼ਿੰਦਗੀ ਸਬਰ ਜਾਏਗੀ ਫਿਰ ਉਹ ਤਾਨੂੰ ਅੱਜ ਦੀ ਕਥਾ ਕਿਸ ਤਰ੍ਹਾਂ ਲੱਗੀ ਕਮੈਂਟ ਕਰਕੇ ਆਪਣੀ ਰਾਏ ਦਾ ਜ਼ਹਾਰ ਲਾਜ਼ਮੀ ਕਰਿਓ ਆਪਣਾ ਢੇਰ ਸਾਰਾ ਖਿਆਲ ਤੇ ਦੁਆਵਾਂ ਯਾਦ ਰੱਖਿਓ ਅੱਲਾ ਹਫਿਜ਼